ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੁਹਾਡਾ ਸਭ ਦਾ ਸਵਾਗਤ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਗੁਣ ਬਾਰੇ ਜੋ ਸਿਰਫ ਲਫ਼ਜ਼ ਨਹੀਂ, ਸਫਲਤਾ ਦੀ ਚਾਬੀ ਹੈ, ਯਾਨੀ ਕਿ ਕਮਿਊਨੀਕੇਸ਼ਨ ਸਕਿੱਲ, ਗੱਲ ਕਰਨ ਦਾ ਅਸਲ ਆਰਟ। ਕਈ ਵਾਰੀ ਅਸੀਂ ਸੱਚ ਗੱਲ ਕਰਦੇ ਹਾਂ ਪਰ ਅਸਰ ਨਹੀਂ ਪੈਂਦਾ, ਤੇ ਕਈ ਵਾਰੀ ਕੋਈ ਚੁੱਪ ਰਹਿ ਕੇ ਵੀ ਸਾਰਿਆਂ ਦਾ ਧਿਆਨ ਖਿੱਚ ਲੈਂਦਾ ਹੈ। ਅਸੀਂ ਅਕਸਰ ਸੋਚਦੇ ਹਾਂ, ਮੈਂ ਤਾਂ ਸੱਚੀ ਗੱਲ ਕਰਦਾ ਹਾਂ ਪਰ ਕੋਈ ਸੁਣਦਾ ਹੀ ਨਹੀਂ। ਪਰ ਗੱਲ ਇਹ ਹੈ ਕਿ ਗੱਲ ਸੋ ਜਦੋਂ ਵੀ ਤੁਸੀਂ ਗੱਲ ਕਰਦੇ ਹੋ ਤਾਂ ਇਹ ਤਿੰਨ ਚੀਜ਼ਾਂ ਨੂੰ ਹਮੇਸ਼ਾ ਆਪਣੇ ਮਾਈਂਡ ਵਿੱਚ ਜ਼ਰੂਰ ਰੱਖੋ। ਕੀ ਤੁਸੀਂ ਨਿਮਰਤਾ ਨਾਲ ਗੱਲ ਕਰ ਰਹੇ ਹੋ ਜਾਂ ਤੁਹਾਡੀ ਆਵਾਜ਼ ਵਿੱਚ ਨਿਮਰਤਾ ਹੈ? ਦੂਜੀ ਗੱਲ, ਕੀ ਤੁਹਾਡੀ ਬੋਡੀ ਲੈਂਗੁਏਜ ਖੁੱਲ੍ਹੀ ਤੇ ਆਤਮ ਵਿਸ਼ਵਾਸੀ ਹੈ? ਤੀਜੀ ਗੱਲ, ਕੀ ਤੁਸੀਂ ਦੂਜੇ ਦੀ ਗੱਲ ਨੂੰ ਸੁਣਦੇ ਹੋ ਜਾਂ ਸਿਰਫ ਆਪ ਹੀ ਬੋਲੀ ਜਾ ਰਹੇ ਹੋ? ਗੱਲਬਾਤ ਇੱਕ ਦੋ ਤਰਫੀ ਰਿਸ਼ਤਾ ਹੈ। ਜਿੰਨਾ ਤੁਸੀਂ ਵਧੀਆ ਸੁਣੋਗੇ, ਓਨਾ ਹੀ ਤੁਸੀਂ ਵਧੀਆ ਜਵਾਬ ਪਾਓਗੇ ਜਾਂ ਓਨਾ ਹੀ ਵਧੀਆ ਜਵਾਬ ਤੁਹਾਨੂੰ ਮਿਲੇਗਾ। ਸੋ ਕਮਿਊਨੀਕੇਸ਼ਨ ਦਾ ਮਤਲਬ ਹੈ ਦੂਜੇ ਦੇ ਦਿਲ ਤੱਕ ਪਹੁੰਚਣਾ ਤੇ ਆਪਣੇ ਵਿਚਕਾਰ ਭਰੋਸਾ ਬਣਾਉਣਾ ਤੇ ਗੱਲਾਂ ਨਾਲ ਹੀ ਆਪਣੇ ਰਿਸ਼ਤੇ ਜੋੜਨਾ। ਕਮਿਊਨੀਕੇਸ਼ਨ ਸਿਰਫ ਬੋਲਣਾ ਨਹੀਂ, ਸੁਣਨਾ ਵੀ ਹੈ। ਸੋ ਸਮਾਈਲ ਨਾਲ ਗੱਲ ਕਰਨੀ, ਅੱਖਾਂ ਨਾਲ ਸੰਕੇਤ ਦੇਣਾ ਤੇ ਸਭ ਤੋਂ ਵੱਧ ਚੰਗੀ ਕਮਿਊਨੀਕੇਸ਼ਨ ਨਾਲ ਤੁਸੀਂ ਇੰਟਰਵਿਊ ਵਿੱਚ ਚਮਕ ਸਕਦੇ ਹੋ, ਰਿਸ਼ਤੇ ਮਜ਼ਬੂਤ ਬਣਾ ਸਕਦੇ ਹੋ ਤੇ ਆਪਣੇ ਆਪ ਵਿੱਚ ਆਪਣੇ ਸੈਲਫ ਕੌਨਫੀਡੈਂਸ ਨੂੰ ਜਾਂ ਆਪਣੇ ਆਤਮ ਵਿਸ਼ਵਾਸ ਨੂੰ ਵਧਾ ਸਕਦੇ ਹੋ। ਸੋ ਹਮੇਸ਼ਾ ਇਹ ਤਿੰਨ ਚੀਜ਼ਾਂ ਨੂੰ ਆਪਣੇ ਮਾਈਂਡ ਵਿੱਚ ਜ਼ਰੂਰ ਰੱਖਣਾ। ਪਹਿਲੀ ਗੱਲ, ਬੋਡੀ ਲੈਂਗੁਏਜ 'ਤੇ ਧਿਆਨ ਦੇਣਾ, ਆਪਣੀ ਬੋਡੀ ਲੈਂਗੁਏਜ 'ਤੇ ਧਿਆਨ ਦੇਣਾ। ਦੂਜੀ ਗੱਲ, ਸਾਫ਼ ਤੇ ਸਿੱਧੀ ਬੋਲੀ ਦੀ ਵਰਤੋਂ। ਤੀਜੀ ਗੱਲ, ਨੈਚੁਰਲ ਰਹੋ, ਕਿਉਂਕਿ ਬਣਾਵਟੀ ਗੱਲਾਂ ਦਿਲ ਤੱਕ ਨਹੀਂ ਜਾਂਦੀਆਂ। ਸੋ ਜੇਕਰ ਤੁਸੀਂ ਇੱਕ ਮਿਹਨਤੀ ਵਿਅਕਤੀ ਹੋ, ਤੁਸੀਂ ਬਹੁਤ ਮਿਹਨਤ ਕਰਦੇ ਹੋ, ਪਰ ਤੁਸੀਂ ਆਪਣੇ ਆਪ ਵਿੱਚ ਗੱਲ ਕਰਨ ਦੀ ਹਿੰਮਤ ਨਹੀਂ ਰੱਖਦੇ, ਤਾਂ ਯਾਦ ਰੱਖੋ, ਸਾਇਲੈਂਸ ਵੀ ਕਦੇ-ਕਦੇ ਕਮਜ਼ੋਰੀ ਬਣ ਜਾਂਦੀ ਹੈ। ਸੋ ਤੇ ਅੱਜ ਤੋਂ ਹੀ ਤੁਸੀਂ ਇਹ ਤਿੰਨ ਗੱਲਾਂ ਨੂੰ ਅਪਣਾ ਲਵੋ। ਪਹਿਲੀ ਗੱਲ, ਆਪਣੀ ਗੱਲ ਨਿਡਰ ਹੋ ਕੇ ਕਹੋ। ਦੂਜੀ ਗੱਲ, ਦੂਜੇ ਦੀ ਗੱਲ ਧਿਆਨ ਨਾਲ ਸੁਣੋ। ਤੀਜੀ ਗੱਲ, ਨੈਚੁਰਲ ਰਹੋ ਤੇ ਪ੍ਰੈਕਟਿਸ ਕਰੋ। ਅੱਜ ਦਾ ਰੋਜ਼ਮਰਾ ਕੋਟ ਕਿ ਜਦੋਂ ਵੀ ਤੁਸੀਂ ਗੱਲ ਕਰਦੇ ਹੋ, ਤੁਸੀਂ ਸਿਰਫ ਬੋਲ ਨਹੀਂ ਰਹੇ, ਤੁਸੀਂ ਆਪਣੀ ਪਰਸਨੈਲਿਟੀ ਦੀ ਇੰਟਰੋਡਕਸ਼ਨ ਦੇ ਰਹੇ ਹੋ। ਇਸ ਕਰਕੇ ਕਦੇ ਵੀ ਆਪਣੇ ਅੰਦਰ ਦੀ ਆਵਾਜ਼ ਨੂੰ ਦਬਾਓ ਨਾ, ਹਮੇਸ਼ਾ ਸਿੱਖੋ, ਬੋਲੋ ਤੇ ਜਿੱਤੋ। ਸੋ ਮੈਂ ਹਾਂ ਤੁਹਾਡੀ ਰੋਜ਼ਮਰਾ ਕੌਰ। ਅਗਲੀ ਵੀਡੀਓ 'ਚ ਮਿਲਦੇ ਹਾਂ ਜਿੱਥੇ ਅਸੀਂ